ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੋ ਤਾਂ ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਬੋਲੀਆਂ ਹੋਈਆਂ ਕਹਾਣੀਆਂ ਚੰਗੀਆਂ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਜੋ ਤੁਹਾਨੂੰ ਅਸੀਂ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ ਜੀ। ਇੱਕ ਨਵੀਂ ਵਿਆਹੀ ਕੁੜੀ ਹੁੰਦੀ ਹੈ, ਕੁੜੀ ਦਾ ਨਾਮ ਰਾਣੋ ਹੁੰਦਾ ਹੈ। ਰਾਣੋ ਦੀ ਉਮਰ ਬਾਈ ਸਾਲ ਹੁੰਦੀ ਹੈ ਤੇ ਰਾਣੋ ਇੱਕ ਗਰੀਬ ਘਰ ਤੋਂ ਹੁੰਦੀ ਹੈ। ਉਸ ਦੇ ਮਾਂ-ਬਾਪ ਗਰੀਬ ਹੁੰਦੇ ਹਨ ਤੇ ਉਹ ਮਸਾਂ ਹੀ ਰਾਣੋ ਦਾ ਵਿਆਹ ਕਰਦੇ ਹਨ। ਵਿਆਹ ਤੋਂ ਬਾਅਦ ਰਾਣੋ ਆਪਣੇ ਸਹੁਰੇ ਘਰ ਜਾਂਦੀ ਹੈ। ਉਸ ਦੇ ਘਰ ਵਾਲੇ ਦੀ ਉਮਰ ਵੀ ਬਾਈ ਤੇਈ ਸਾਲ ਹੀ ਹੁੰਦੀ ਆ ਤੇ ਉਸ ਦੇ ਘਰ ਵਾਲਾ ਹਰ ਗੱਲ ਆਪਣੇ ਪਿਤਾ ਦੀ ਮੰਨਦਾ। ਆਪਣੇ ਮਾਂ-ਬਾਪ ਦੀ ਗੱਲ ਮੰਨਣੀ ਬਹੁਤ ਚੰਗੀ ਗੱਲ ਆ। ਹਰ ਬੰਦੇ ਨੂੰ ਆਪਣੇ ਮਾਂ-ਬਾਪ ਦੀ ਗੱਲ ਮੰਨਣੀ ਚਾਹੀਦੀ ਆ, ਚਾਹੇ ਉਹ ਲੜਕਾ ਹੋਵੇ ਚਾਹੇ ਉਹ ਲੜਕੀ ਹੋਵੇ। ਪਰ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਹਨ ਜਿੱਥੇ ਬੱਚਿਆਂ ਨੂੰ ਆਪ ਵੀ ਸੋਚਣਾ ਚਾਹੀਦਾ ਹੈ ਕਿ ਇਹ ਗੱਲ ਮੰਨਣ ਵਾਲੀ ਹੈ ਜਾਂ ਨਹੀਂ ਮੰਨਣ ਵਾਲੀ। ਹੁਣ ਹੁੰਦਾ ਕੀ ਸੀ, ਜਦੋਂ ਦੁਪਹਿਰ ਦੇ ਸਮੇਂ ਜਦੋਂ ਕਿਤੇ ਰਾਣੋ ਵਿਹਲੀ ਹੁੰਦੀ ਸੀ ਤਾਂ ਰਾਣੋ ਮੰਜਾ ਡਾਹ ਕੇ ਦੋ ਘੰਟੇ ਘੰਟਾ ਆਰਾਮ ਕਰਦੀ ਸੀ, ਤਾਂ ਉਸਦੇ ਘਰ ਵਾਲਾ ਵੀ ਖੇਤੋਂ ਆ ਜਾਂਦਾ ਸੀ, ਉਹ ਵੀ ਮੰਜਾ ਡਾਹ ਕੇ ਦੋ ਘੰਟੇ ਘੰਟਾ ਆਰਾਮ ਕਰ ਲੈਂਦਾ ਸੀ। ਉਹਨਾਂ ਦੇ ਬਰਾਬਰ ਹੀ ਉਹਦਾ ਸਹੁਰਾ ਮੰਜਾ ਡਾਹ ਕੇ ਆਰਾਮ ਕਰਦਾ ਹੁੰਦਾ ਸੀ। ਇਹ ਗੱਲ ਰਾਣੋ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਸੀ। ਕਈ ਵਾਰੀ ਰਾਣੋ ਨੇ ਆਪਣੇ ਘਰ ਵਾਲੇ ਨੂੰ ਕਹਿਣਾ ਕਿ ਤੁਸੀਂ ਡੈਡੀ ਜੀ ਨੂੰ ਸਮਝਾਉਂਦੇ ਕਿਉਂ ਨਹੀਂ ਕਿ ਇਸ ਤਰ੍ਹਾਂ ਬਰਾਬਰ ਮੰਜਾ ਡਾਹਿਆ ਚੰਗਾ ਨਹੀਂ ਲੱਗਦਾ? ਤਾਂ ਉਹ ਕਹਿ ਦਿੰਦਾ, ਕੋਈ ਨਾ, ਵੀ ਡੈਡੀ ਜੀ ਨੂੰ ਆਪ ਹੀ ਪਤਾ, ਵੀ ਚੱਲ ਕੋਈ ਨਾ, ਵੀ ਅੱਜ ਸਹੀ ਭਲਕੇ ਸਹੀ ਮੈਂ ਡੈਡੀ ਨੂੰ ਕਹੂੰਗਾ। ਏਦਾਂ ਹੀ ਉਹ ਕਹਿੰਦਾ ਰਹਿੰਦਾ ਤੇ ਜਦੋਂ ਉੱਠ ਕੇ ਖੇਤ ਬੰਨੇ ਚਲਿਆ ਜਾਂਦਾ ਤਾਂ ਰਾਣੋ ਦਾ ਸਹੁਰਾ ਰਾਣੋ ਦੇ ਨਾਲ ਅਜਿਹੀਆਂ ਗੱਲਾਂ ਕਰਦਾ ਜੋ ਸੁਣ ਕੇ ਰਾਣੋ ਸ਼ਰਮਸਾਰ ਹੋ ਜਾਂਦੀ ਸੀ। ਤੇ ਕਈ ਵਾਰੀ ਉਹਨੇ ਆਪਣੀ ਸੱਸ ਨੂੰ ਵੀ ਇਹ ਗੱਲਾਂ ਕਹਿਣੀਆਂ ਕਿ ਡੈਡੀ ਮੈਨੂੰ ਇਸ ਤਰ੍ਹਾਂ ਬੋਲਦੇ ਹਨ। ਪਰ ਰਾਣੋ ਦੀ ਸੱਸ ਰਾਣੋ ਦੀ ਗੱਲ ਸੁਣਨ ਦੀ ਬਜਾਏ ਉਲਟਾ ਰਾਣੋ ਨਾਲ ਹੀ ਲੜ ਪੈਂਦੀ ਕਿ ਤੂੰ ਜਾਣ ਬੁੱਝ ਕੇ ਮੇਰੇ ਘਰ ਵਾਲੇ ਤੇ ਤੂਮਤਾਂ ਲਾਉਂਦੀ ਹੈ। ਰਾਣੋ ਨੇ ਬਹੁਤ ਰੋਣਾ ਕਰਲਾਉਣਾ। ਉਹ ਆਪਣੇ ਮਾਂ-ਬਾਪ ਨੂੰ ਵੀ ਨਹੀਂ ਦੱਸ ਸਕਦੀ ਸੀ ਕਿਉਂਕਿ ਉਹਨੂੰ ਐ ਸੀ ਵੀ ਮੇਰੇ ਮਾਂ-ਬਾਪ ਗਰੀਬ ਹਨ, ਮਸਾਂ ਮੇਰੇ ਮਾਂ-ਬਾਪ ਨੇ ਮੇਰਾ ਵਿਆਹ ਕੀਤਾ ਹੈ ਤੇ ਵੀ ਮੈਂ ਆਪਣੇ ਮਾਂ-ਬਾਪ ਨੂੰ ਕੀ ਦੱਸਾਂਗੀ। ਉਹ ਵਿੱਚੇ ਵਿੱਚ ਰੋਂਦੀ ਰਹਿੰਦੀ ਤੇ ਆਪਦੇ ਘਰ ਵਾਲੇ ਨੂੰ ਕਹਿੰਦੀ। ਕਈ ਵਾਰੀ ਉਹਦੇ ਘਰ ਵਾਲਾ ਕਹਿ ਵੀ ਦਿੰਦਾ ਕਿ ਡੈਡੀ ਤੁਸੀਂ ਇਸ ਤਰ੍ਹਾਂ ਇਹਨੂੰ ਨਾ ਬੋਲਿਆ ਕਰੋ, ਤਾਂ ਉਹਦੇ ਵੀ ਸਹੁਰੇ ਨੇ ਕਹਿ ਦੇਣਾ ਕਿ ਮੈਂ ਤਾਂ ਕੁਝ ਕਿਹਾ ਹੀ ਨਹੀਂ ਇਹਨੂੰ।
ਜਦੋਂ ਉਹਨੇ ਐ ਕਹਿ ਦੇਣਾ ਤੇ ਉਹਦੇ ਘਰ ਵਾਲੇ ਨੇ ਕਹਿਣਾ ਕਿ ਡੈਡੀ ਤਾਂ ਤੈਨੂੰ ਕੁਝ ਕਹਿੰਦਾ ਹੀ ਨਹੀਂ, ਤੂੰ ਐਵੇਂ ਇਹ ਗੱਲਾਂ ਕਰਦੀ ਰਹਿੰਦੀ ਆ। ਪਰ ਰਾਣੋ ਨੇ ਬਹੁਤ ਰੋਣਾ ਕਿ ਨਹੀਂ, ਮੈਨੂੰ ਐਵੇਂ ਇਹ ਗੱਲਾਂ ਕਰਨ ਦੀ ਕੀ ਜ਼ਰੂਰਤ ਹੈ। ਹੌਲੀ ਹੌਲੀ ਸਮਾਂ ਬੀਤਦਾ ਗਿਆ ਤੇ ਵਿਆਹ ਨੂੰ ਛੇ ਮਹੀਨੇ ਹੋ ਗਏ। ਛੇ ਮਹੀਨੇ ਉਹਦਾ ਸਹੁਰਾ ਉਹਨੂੰ ਇਸ ਤਰ੍ਹਾਂ ਹੀ ਤੰਗ ਪਰੇਸ਼ਾਨ ਕਰਦਾ ਰਿਹਾ। ਫਿਰ ਰਾਣੋ ਮਾਂ ਬਣਨ ਵਾਲੀ ਸੀ। ਜਦੋਂ ਉਹਦੇ ਸਹੁਰੇ ਨੂੰ ਪਤਾ ਲੱਗਿਆ ਕਿ ਇਹ ਮਾਂ ਬਣਨ ਵਾਲੀ ਹੈ, ਤਾਂ ਉਹਨਾਂ ਨੇ ਉਹਦੇ ਨਾਲ ਕੀ ਕੀਤਾ ਕਿ ਉਹਨਾਂ ਨੂੰ ਜਾਣ ਬੁੱਝ ਕੇ ਕੋਈ ਭਾਰੀਆਂ ਚੀਜ਼ਾਂ ਚੱਕਣ ਲਈ ਆਖਦੇ ਸੀ, ਜਿਸ ਕਰਕੇ ਰਾਣੀ ਦਾ ਰਾਣੋ ਦਾ ਬੱਚਾ ਨਹੀਂ ਰਿਹਾ ਤੇ ਰਾਣੋ ਬਹੁਤ ਉਦਾਸ ਹੋਣ ਲੱਗੀ। ਹੁਣ ਕੀ ਕਾਰਨ ਸੀ ਉਹਨਾਂ ਦਾ ਇਸ ਤਰ੍ਹਾਂ ਪਰੇਸ਼ਾਨ ਕਰਨ ਦਾ, ਉਹਦੇ ਸਹੁਰੇ ਦਾ ਕੀ ਕਾਰਨ ਸੀ? ਜਦੋਂ ਤੁਹਾਨੂੰ ਇਸ ਕਾਰਨ ਬਾਰੇ ਪਤਾ ਲੱਗੇਗਾ ਤਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਵੈਸੇ ਸਾਰੇ ਮਾਂ-ਬਾਪ ਇਸ ਤਰ੍ਹਾਂ ਦੇ ਨਹੀਂ ਹੁੰਦੇ। ਅੱਜ ਕੱਲ੍ਹ ਦੁਨੀਆ ਪੜ੍ਹੀ ਲਿਖੀ ਹੈ, ਮਾਂ-ਬਾਪ ਬਹੁਤ ਸਿਆਣੇ ਹੁੰਦੇ ਹਨ, ਆਪਣੀਆਂ ਨੋਹਾਂ ਨੂੰ ਧੀਆਂ ਬਣਾ ਕੇ ਰੱਖਦੇ ਹਨ। ਉਹ ਸਮਝਦੇ ਹਨ ਕਿ ਇਹ ਸਾਡੇ ਪੁੱਤ ਦੇ ਘਰ ਵਾਲੀ ਹੈ। ਪਰ ਕੁਝ ਘਰਾਂ ਦੇ ਵਿੱਚ ਰਾਣੋ ਦੇ ਸਹੁਰੇ ਵਰਗੇ ਸਹੁਰੇ ਜ਼ਰੂਰ ਹੁੰਦੇ ਹਨ। ਹੁਣ ਰਾਣੋ ਦੇ ਸਹੁਰੇ ਦਾ ਤੰਗ ਪਰੇਸ਼ਾਨ ਕਰਨ ਦਾ ਰਾਣੋ ਨੂੰ ਕਾਰਨ ਇਹ ਸੀ ਕਿ ਉਹ ਚਾਹੁੰਦਾ ਸੀ ਕਿ ਰਾਣੋ ਮੇਰੇ ਨਾਲ ਹਮ ਬਿਸਤਰ ਹੋਵੇ, ਜਦੋਂ ਕਿ ਰਾਣੋ ਇਸ ਗੱਲ ਤੋਂ ਸਾਫ਼ ਇਨਕਾਰ ਕਰਦੀ ਸੀ। ਤੇ ਜਦੋਂ ਇਹ ਗੱਲ ਰਾਣੋ ਆਪਦੀ ਸੱਸ ਨੂੰ ਦੱਸਦੀ ਸੀ ਤਾਂ ਉਹਦੀ ਸੱਸ ਉਲਟਾ ਉਹਦੇ ਨਾਲ ਹੀ ਲੜਦੀ ਸੀ। ਜੇਕਰ ਇਹ ਗੱਲ ਉਹ ਆਪਣੇ ਘਰ ਵਾਲੇ ਨੂੰ ਦੱਸਦੀ ਸੀ ਤਾਂ ਉਹਦੇ ਘਰ ਵਾਲਾ ਇਹ ਗੱਲ ਮੰਨਣ ਲਈ ਤਿਆਰ ਨਹੀਂ ਸੀ ਕਿ ਮੇਰਾ ਬਾਪ ਏਦਾਂ ਕਰ ਹੀ ਨਹੀਂ ਸਕਦਾ। ਘਰ ਦੇ ਵਿੱਚ ਕਲੇਸ਼ ਰਹਿਣ ਲੱਗਾ। ਜਦੋਂ ਰਾਣੋ ਵਾਰ-ਵਾਰ ਆਪਦੀ ਸੱਸ ਤੇ ਘਰ ਵਾਲੇ ਨੂੰ ਆਖਦੀ, ਉਹ ਮੰਨਦੇ ਨਾ। ਰਾਣੋ ਰੋਂਦੀ ਕੁਰਲਾਉਂਦੀ, ਘਰ ਦੇ ਵਿੱਚ ਕਲੇਸ਼ ਰਹਿਣ ਲੱਗਾ ਤੇ ਇੱਕ ਦਿਨ ਫਿਰ ਰਾਣੋ ਨੇ ਆਪਣੇ ਪਿਓ ਨੂੰ ਸਾਰੀ ਗੱਲ ਦੱਸ ਦਿੱਤੀ। ਉਸ ਦਾ ਪਿਤਾ ਆਇਆ ਤੇ ਰਾਣੋ ਨੂੰ ਲੈ ਗਿਆ। ਜਦੋਂ ਰਾਣੋ ਨੂੰ ਲੈ ਕੇ ਗਏ ਤਾਂ ਬਾਅਦ ਦੇ ਵਿੱਚ ਜਦੋਂ ਉਹਦੇ ਸਹੁਰਿਆਂ ਤੇ ਪੇਕਿਆਂ ਦੇ ਵਿੱਚ ਗੱਲ ਹੋਈ ਤਾਂ ਰਾਣੋ ਵਾਰ-ਵਾਰ ਇਹ ਕਹਿੰਦੀ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਵਸਣਾ ਚਾਹੁੰਦੀ ਆ, ਮੈਂ ਇਹਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਪਰ ਉਹਦੇ ਘਰ ਵਾਲਾ ਕੁਝ ਵੀ ਨਾ ਬੋਲਿਆ ਤੇ ਸਹੁਰਾ ਕਹਿੰਦਾ ਕਿ ਨਹੀਂ, ਅਸੀਂ ਇਹ ਰੱਖਣੀ ਨਹੀਂ। ਉਹਨਾਂ ਨੇ ਬਹੁਤ ਉਹਦੇ ਪਿਓ ਨੇ ਰਾਣੋ ਦੇ ਨੇ ਉਹਦੇ ਘਰ ਵਾਲੇ ਨੂੰ ਪੁੱਛਿਆ ਕਿ ਤੂੰ ਕੀ ਚਾਹੁੰਦਾ, ਤੇਰੀ ਕੀ ਮਰਜ਼ੀ ਆ? ਪਰ ਉਹ ਕੁਝ ਨਾ ਬੋਲਿਆ। ਜਦੋਂ ਉਹਨੂੰ ਪਾਸੇ ਕਰਕੇ ਪੁੱਛਿਆ ਤਾਂ ਉਹ ਕਹਿੰਦਾ ਕਿ ਮੈਂ ਰਾਣੋ ਨੂੰ ਵਸਾਉਣਾ ਚਾਹੁੰਦਾ, ਪਰ ਵੀ ਮੈਨੂੰ ਕਰਨਾ ਉਵੇਂ ਪਊਗਾ ਜਿਵੇਂ ਮੇਰਾ ਡੈਡੀ ਕਹਿੰਦਾ, ਕਿਉਂਕਿ ਮੈਂ ਅੱਜ ਤੱਕ ਆਪਣੇ ਡੈਡੀ ਦੀ ਕਦੇ ਮੋੜੀ ਨਹੀਂ। ਹੁਣ ਰਾਣੋ ਬਹੁਤ ਰੋਈ ਕੁਰਲਾਈ ਕਿ ਬੰਦੇ ਨੂੰ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਬੰਦਾ ਆਪਣੇ ਬਾਰੇ ਕੁਝ ਸੋਚੇ ਹੀ ਨਾ। ਜਦੋਂ ਮੈਂ ਆਖਦੀ ਆ ਕਿ ਤੇਰਾ ਡੈਡੀ ਮੇਰੇ ਨਾਲ ਵੀ ਇਸ ਤਰ੍ਹਾਂ ਕਰਦਾ ਤਾਂ ਤੂੰ ਮੇਰੀ ਗੱਲ ਮੰਨਦਾ ਕਿਉਂ ਨਹੀਂ? ਪਰ ਰਾਣੋ ਦੇ ਘਰ ਵਾਲੇ ਨੇ ਰਾਣੋ ਦੀ ਇੱਕ ਨਾ ਸੁਣੀ ਤਾਂ ਉਹਨੇ ਆਪਦੇ ਬਾਪ ਦੀ ਸੁਣੀ।
ਰਾਣੋ ਬਹੁਤ ਰੋਂਦੀ ਸੀ ਕਿਉਂਕਿ ਉਹ ਆਪਦੇ ਘਰ ਵਾਲੇ ਨੂੰ ਕਿਸੇ ਵੀ ਹਾਲਤ ਵਿੱਚ ਤਲਾਕ ਨਹੀਂ ਦੇਣਾ ਚਾਹੁੰਦੀ ਸੀ, ਪਰ ਉਹਦੇ ਘਰ ਵਾਲਾ ਸੀ ਕਿ ਉਹ ਆਪਣੇ ਬਾਪ ਦੀ ਹੀ ਸੁਣਦਾ ਸੀ। ਅੰਤ ਨੂੰ ਨਤੀਜਾ ਇਹ ਹੋਇਆ ਕਿ ਰਾਣੋ ਤੇ ਉਹਦੇ ਘਰ ਵਾਲੇ ਦਾ ਤਲਾਕ ਹੋ ਗਿਆ। ਉਸ ਵਕਤ ਰਾਣੋ ਦੇ ਘਰ ਵਾਲੇ ਨੂੰ ਸੱਤ ਕਿੱਲੇ ਜ਼ਮੀਨ ਆਉਂਦੀ ਸੀ, ਦੋ ਟਰੈਕਟਰ ਸੀ ਘਰੇ, ਦੋ ਮਸ਼ੀਨਾਂ ਸੀ, ਵਧੀਆ ਘਰ ਪਾਇਆ ਹੋਇਆ ਸੀ। ਜਦੋਂ ਰਾਣੋ ਦਾ ਤਲਾਕ ਹੋ ਗਿਆ ਤਾਂ ਉਹਦੇ ਮਾਂ-ਬਾਪ ਨੇ ਰਾਣੋ ਨੂੰ ਕਿਸੇ ਹੋਰ ਜਗ੍ਹਾ ਵਿਆਹ ਦਿੱਤਾ, ਜਿੱਥੇ ਵਿਆਹੁੰਦੇ ਸਾਰ ਹੀ ਰਾਣੋ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਰਾਣੋ ਖੁਸ਼ੀ-ਖੁਸ਼ੀ ਆਪਣੇ ਘਰੇ ਰਹਿਣ ਲੱਗੀ। ਪਰ ਇੱਧਰ ਜਿਹੜਾ ਰਾਣੋ ਦੇ ਪਹਿਲਾ ਘਰ ਵਾਲਾ ਸੀ, ਉਹਨਾਂ ਤੇ ਰੱਬ ਦੀ ਐਸੀ ਕਰੋਪੀ ਆਈ ਕਿ ਸਾਰੀ ਜ਼ਮੀਨ ਵੀ ਵਿਕ ਗਈ। ਦੋਵੇਂ ਟਰੈਕਟਰ ਵੇਚ ਦਿੱਤੇ ਤੇ ਦੋਵੇਂ ਮਸ਼ੀਨਾਂ ਵੇਚ ਦਿੱਤੀਆਂ ਤੇ ਜਿਹੜਾ ਘਰ ਸੀ ਉਹ ਵੀ ਵੇਚ ਦਿੱਤਾ ਤੇ ਕਿਤੇ ਹੋਰ ਜਾ ਕੇ ਜ਼ਮੀਨ ਲੈ ਲਈ। ਇੱਥੇ ਸੱਤ ਕਿੱਲੇ ਜ਼ਮੀਨ ਸੀ ਤੇ ਉੱਥੇ ਜ਼ਮੀਨ ਵੇਚ ਕੇ ਉਹਨਾਂ ਨੇ ਤਿੰਨ ਕਿੱਲੇ ਹੀ ਜ਼ਮੀਨ ਬਣੀ। ਤਿੰਨ ਕਿੱਲੇ ਵੀ ਜਿਹੜੀ ਬਣੀ ਸੀ ਉਹਦੇ ਵਿੱਚ ਵੀ ਕੁਝ ਹੁੰਦਾ ਕਰਦਾ ਨਹੀਂ ਸੀ। ਬਸ ਜੋ ਉੱਤੇ ਰੇਹਾਂ ਸਪਰੇਆਂ ਦਾ ਖਰਚਾ ਕਰਦੇ ਸੀ ਉਹ ਵੀ ਸਿਰ ਪੈ ਜਾਂਦਾ ਸੀ ਤੇ ਅੰਤ ਨੂੰ ਉਹਨਾਂ ਦੇ ਹੱਥ ਪੱਲੇ ਕੁਝ ਵੀ ਨਹੀਂ ਆਉਂਦਾ ਸੀ। ਫਿਰ ਉਹਨਾਂ ਨੇ ਵੀ ਉਹਦਾ ਵੀ ਦੂਸਰਾ ਵਿਆਹ ਕਰ ਦਿੱਤਾ ਰਾਣੋ ਦੇ ਪਹਿਲੇ ਪਤੀ ਦਾ। ਪਰ ਜਿਹੜੀ ਦੂਸਰੀ ਘਰ ਵਾਲੀ ਸੀ ਉਹਦੇ ਨਾਲ ਵੀ ਬਾਅਦ ਵਿੱਚ ਉਹਨਾਂ ਦਾ ਲੜਾਈ ਕਲੇਸ਼ ਰਹਿਣ ਲੱਗਾ ਸੀ ਤੇ ਉਹ ਵੀ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਤੇ ਰਾਣੋ ਦਾ ਜਿਹੜਾ ਪਹਿਲਾ ਸਹੁਰਾ ਸੀ ਉਹਦੀ ਮੌਤ ਹੋ ਗਈ। ਉਹਦੀ ਮੌਤ ਤੋਂ ਬਾਅਦ ਰਾਣੋ ਦੀ ਪਹਿਲੀ ਸੱਸ ਤੇ ਪਹਿਲਾ ਪਤੀ ਦੋਨੋਂ ਇਕੱਲੇ ਰਹਿ ਗਏ। ਨਾ ਹੀ ਤਾਂ ਉਸ ਤੋਂ ਬਾਅਦ ਉਹਦਾ ਕਿਤੇ ਹੋਰ ਰਿਸ਼ਤਾ ਹੋਇਆ ਤੇ ਨਾ ਹੀ ਉਹਨਾਂ ਉਹ ਕੁਝ ਬਣਾ ਸਕੇ। ਬਸ ਜਿਹੜੀ ਤਿੰਨ ਕਿੱਲੇ ਜ਼ਮੀਨ ਸੀ ਉਹਦੀ ਥੋੜੀ ਬਹੁਤੀ ਵਾਹੀ ਕਰ ਲੈਂਦੇ ਸੀ, ਪਰ ਉਹਦੇ ਵਿੱਚ ਉਹਨਾਂ ਨੂੰ ਬਚਦਾ ਕੁਝ ਵੀ ਨਹੀਂ ਸੀ। ਤੇ ਅੱਜ ਉਹਨਾਂ ਦੀ ਹਾਲਤ ਇਹ ਹੋ ਗਈ ਸੀ ਕਿ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਕੋਲੇ ਨਾ ਜ਼ਮੀਨ ਆ, ਕੁਝ ਵੀ ਨਹੀਂ, ਕਿਉਂਕਿ ਜਿਸ ਘਰੇ ਬੱਚੇ ਦੀਆਂ ਕਰਕਾਲੀਆਂ ਨਾ ਗੂੰਜਣ, ਜਿਸ ਘਰੇ ਰੋਟੀ ਪਕਾਉਣ ਵਾਲੀ ਨਾ ਹੋਵੇ, ਉਹ ਘਰ ਨਹੀਂ ਘਰ ਹੁੰਦਾ। ਉਹਦੀ ਬਿਰਧ ਮਾਤਾ ਬਸ ਦੋ ਟਾਈਮ ਰੋਟੀ ਲਾ ਲੈਂਦੀ ਆ, ਪਰ ਉਹਨੂੰ ਵੀ ਆਪਣੇ ਕੀਤੇ ਗੁਨਾਹਾਂ ਦੀ ਸਜ਼ਾ ਹੀ ਮਿਲ ਰਹੀ ਆ, ਕਿਉਂਕਿ ਕਿੱਥੇ ਉਹਦੀ ਉਮਰ ਸੀ ਮੰਜੇ ਤੇ ਬਹਿ ਕੇ ਰੋਟੀ ਖਾਣ ਦੀ ਤੇ ਕਿੱਥੇ ਉਹ ਆਪ ਰੋਟੀ ਬਣਾਉਂਦੀ ਆ। ਪਰ ਉਸ ਵਕਤ ਉਹ ਜੇਕਰ ਆਪਣੇ ਘਰ ਵਾਲੇ ਦੀਆਂ ਹਰਕਤਾਂ ਵੇਖਦੀ, ਉਹਨੂੰ ਘੂਰਦੀ ਕਿ ਇਹ ਆਪਣੀ ਧੀਆਂ ਵਰਗੀ ਨੂੰਹ ਆ, ਤੁਹਾਨੂੰ ਇਹਦੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹਨੂੰ ਆਪਣੇ ਪਤੀ ਦਾ ਸਾਥ ਦੇਣ ਦੀ ਬਜਾਏ ਆਪਦੀ ਨੂੰਹ ਦਾ ਸਾਥ ਦੇਣਾ ਚਾਹੀਦਾ ਸੀ, ਕਿਉਂਕਿ ਉਹ ਵੀ ਇੱਕ ਔਰਤ ਸੀ। ਪਰ ਉਹਨੇ ਆਪਣੀ ਨੂੰਹ ਦਾ ਸਾਥ ਨਹੀਂ ਦਿੱਤਾ, ਉਹਨੇ ਆਪਣੇ ਘਰ ਵਾਲੇ ਦਾ ਹੀ ਸਾਥ ਦਿੱਤਾ ਤੇ ਉਹਨੇ ਕਦੇ ਨਹੀਂ ਸੋਚਿਆ ਕਿ ਇਹ ਮੇਰੇ ਪੁੱਤ ਦੀ ਘਰ ਵਾਲੀ ਆ।
ਉਹ ਕੁੜੀ ਵਿਚਾਰੀ ਜਿਹੜੀ ਇੱਕ ਭਲੀ ਮਾਨਸ ਕੁੜੀ ਬਿਨਾਂ ਕਸੂਰੋਂ ਉਹਨਾਂ ਨੇ ਘਰੋਂ ਕੱਢ ਦਿੱਤੀ ਸੀ, ਉਹ ਅੱਜ ਰੰਗੀ ਵਸਦੀ ਆ। ਪਰ ਇਹ ਇਹਨਾਂ ਦੇ ਹਾਲਾਤ ਇਹ ਆ ਕਿ ਉੱਜੜਿਆਂ ਤੋਂ ਵੀ ਭੈੜੇ ਆ। ਦੋਨੇ ਮਾਂ ਪੁੱਤ ਬਸ ਆਪਣਾ ਜੂਨ ਗੁਜ਼ਾਰਾ ਕਰਦੇ ਆ। ਮਾਂ ਰੋਟੀ ਪਕਾ ਕੇ ਮੰਜੇ 'ਤੇ ਡਿੱਗ ਪੈਂਦੀ ਆ ਤੇ ਪੁੱਤ ਖੇਤ ਨੂੰ ਉੱਠ ਜਾਂਦਾ। ਜਦੋਂ ਖੇਤੋਂ ਹੰਭਿਆ ਹਾਰਿਆ ਆਉਂਦਾ ਤਾਂ ਮਾਂ ਮੰਜੇ ਤੇ ਪਈ ਹੁੰਦੀ ਆ, ਉਹ ਤੋਂ ਉੱਠ ਕੇ ਪਾਣੀ ਦਾ ਗਲਾਸ ਵੀ ਨਹੀਂ ਫੜਾਇਆ ਜਾਂਦਾ। ਤਾਂ ਸ਼ਾਇਦ ਉਹ ਉਸ ਵੇਲੇ ਨਹੀਂ ਪਛਤਾਉਂਦਾ ਕਿ ਮੈਂ ਆਪਣੀ ਘਰਵਾਲੀ ਦੀ ਗੱਲ ਮੰਨੀ ਹੁੰਦੀ, ਉਹਨੂੰ ਨਾ ਘਰੋਂ ਕੱਢਿਆ ਹੁੰਦਾ, ਆਪਦੇ ਬਾਪ ਨਾਲ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਮੇਰੇ ਵੀ ਘਰ ਮੇਰੇ ਧੀਆਂ ਪੁੱਤ ਹੁੰਦੇ, ਸ਼ਾਇਦ ਸਾਡੇ ਘਰ ਦੇ ਹਾਲਾਤ ਵੀ ਇਹ ਨਾ ਹੁੰਦੇ। ਉਹਨਾਂ ਉਹਨੂੰ ਕਦੇ-ਕਦੇ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਮੈਨੂੰ ਮੇਰੀ ਘਰਵਾਲੀ ਦਾ ਹੀ ਸਰਾਪ ਲੱਗ ਗਿਆ, ਜੋ ਅਸੀਂ ਕੀ ਤੋਂ ਕੀ ਹੋ ਗਏ। ਕਿੱਥੇ ਮਸ਼ੀਨਾਂ ਚੱਲਦੀਆਂ ਸੀ, ਟਰੈਕਟਰ ਸੀ, ਵਧੀਆ ਜ਼ਮੀਨ ਸੀ, ਵਧੀਆ ਘਰ ਸੀ ਤੇ ਕਿੱਥੇ ਕੁਝ ਵੀ ਨਹੀਂ ਰਿਹਾ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਹੈ ਤੇ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਨੂੰ ਇਸ ਚੈਨਲ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਸੁਣਨ ਲਈ ਮਿਲਣਗੀਆਂ।